ਅਦਾ ਕਰਦਾ ਹੈ। ਸਰਵਾਇਕਲ ਦੇ ਵਿੱਚ ਤੁਸੀਂ ਕੀ ਕਰਨਾ ਹੈ, ਜੋ ਮੇਰਾ ਅਜਮਾਇਆ ਹੋਇਆ ਤਰੀਕਾ ਹੈ ਕਿ ਇਹ ਜੋ ਸਾਡਾ ਤਕੀਆ ਹੈ, ਸਿਰਹਾਣਾ ਹੈ, ਇਹਦੇ ਉੱਤੇ ਨੀਚੇ ਇੱਕ ਛੋਟੀ ਲੋਈ ਟਾਈਪ ਰੱਖੀ ਹੈ। ਇਸ ਨੂੰ ਫੋਲਡ ਕਰਦੇ ਕਰਦੇ ਲੈ ਆਏ ਹਾਂ। ਫੋਲਡ ਕਰਕੇ ਇਹ ਹੁਣ ਜਿਹੜਾ ਸਾਡਾ ਸਿਰ ਹੈ ਇੱਥੇ ਆਏਗਾ ਔਰ ਜਿਹੜੀ ਸਾਡੀ ਗਰਦਨ ਦਾ ਪਿਛਲਾ ਪਾਸਾ ਹੁੰਦਾ, ਜਿੱਥੇ ਖਾਲੀ ਥਾਂ ਰਹਿ ਜਾਂਦੀ, ਉਹ ਇਸ ਦੇ ਉੱਪਰ ਆਏਗਾ। ਸਰਵਾਇਕਲ ਹੋਣ ਦਾ ਕਾਰਨ ਇਹ ਹੈ ਕਿ ਉਸ ਹਿੱਸੇ ਨੂੰ ਲੰਬੇ ਸਾਲਾਂ ਤੋਂ, ਕਈ ਸਾਲਾਂ ਤੋਂ ਰਾਤ ਦੇ ਟਾਈਮ ਕੋਈ ਆਸਰਾ ਨਹੀਂ ਮਿਲਿਆ। ਇਹ ਜੋ ਅਸੀਂ ਹੁਣ ਇਸ ਤਰ੍ਹਾਂ ਦਾ ਬਣਾ ਦਿੱਤਾ ਹੈ, ਇਹ ਉਸ ਗਰਦਨ ਨੂੰ ਸਹਾਰਾ ਦੇ ਕੇ ਰੱਖੇਗਾ। ਇਸ ਤਰ੍ਹਾਂ ਦੇ ਰੈਡੀਮੇਡ ਬਾਜ਼ਾਰ 'ਚ ਸਿਰਹਾਣੇ ਮਿਲਦੇ ਨੇ, ਜਿਹਨਾਂ ਨੂੰ ਸਰਵਾਈਕਲ ਪਿੱਲੋ ਆਖਿਆ ਜਾਂਦਾ ਹੈ। ਉਸ ਤੋਂ ਬਾਅਦ ਜੇਕਰ ਅੱਜ ਕੱਲ੍ਹ ਜੋ ਇੱਕ ਹੋਰ ਹੈ, ਲੋਅਰ ਬੈਕ ਪੇਨ, ਕਮਰ ਦੇ ਨੀਚੇ ਹਿੱਸੇ ਦੇ ਵਿੱਚ ਦਰਦ ਹੋਣਾ, ਉਸਦੇ ਲਈ ਤੁਸੀਂ ਜਿੱਥੇ ਤੁਹਾਡੇ ਕਮਰ ਦਰਦ ਹੈ, ਇਸ ਤਰ੍ਹਾਂ ਹੀ ਇੱਕ ਡਬਲ ਬੈੱਡ ਦੀ ਚਾਦਰ ਜਾਂ ਲੋਈ, ਕੋਈ ਲੋਈ ਹੈ, ਉਸ ਨੂੰ ਫੋਲਡ ਕਰਕੇ ਰੱਖ ਦੇਣਾ ਹੈ ਔਰ ਜਿੱਥੇ ਤੁਹਾਨੂੰ ਦਰਦ ਮਹਿਸੂਸ ਹੁੰਦਾ ਹੈ ਰਾਤ ਨੂੰ ਸੌਣ ਲੱਗਿਆ, ਉਸ ਨੂੰ ਉਸ ਪੁਆਇੰਟ ਦੇ ਨੀਚੇ ਰੱਖਣਾ ਹੈ। ਸੁਬਾਹ ਜਦੋਂ ਅਸੀਂ ਉੱਠਾਂਗੇ ਤਾਂ ਅਸੀਂ ਵੇਖਾਂਗੇ ਕਿ ਜਿਹੜਾ ਸਾਨੂੰ ਪਹਿਲਾਂ ਦਰਦ ਹੁੰਦਾ ਹੁੰਦਾ ਸੀਗਾ, ਹੁਣ ਸਾਡਾ ਦਰਦ ਉਸ ਨਾਲੋਂ ਕਾਫੀ ਘੱਟ ਹੈ। ਬਾਕੀ ਹੋਰ ਮੈਂ ਤੁਹਾਡੇ ਨਾਲ ਆਪਣੇ ਤਜਰਬੇ ਜ਼ਿੰਦਗੀ ਦੇ ਸਾਂਝੇ ਕਰਦੇ ਰਹਾਂਗਾ। Good night.